ਜੀ, ਅੱਜ ਆਬਜ਼ਰਵਰ ਬਣਾਇਆ ਗਿਆ ਤੁਹਾਨੂੰ ਧਰਮਕੋਟ ਤੇ ਮੋਗੇ ਦਾ ਕੋ ਆਬਜ਼ਰਵਰ, ਜੋ ਗੱਲ ਕਰੀਏ।
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ ਵੱਲੋਂ ਦਿੱਤੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਮੋਗਾ ਜ਼ਿਲ੍ਹੇ ਦੇ ਵਿੱਚ ਸਾਡੇ ਮੋਗਾ ਜ਼ਿਲ੍ਹੇ ਦੇ ਅਬਜ਼ਰਵਰ ਸਤਿਕਾਰਯੋਗ ਸਰਦਾਰ ਤੀਰਥ ਸਿੰਘ ਜੀ ਮਾਹਲਾ ਸਾਹਿਬ ਅਤੇ ਦਾਸ ਨਾਲ ਐਜ਼ ਏ ਅਬਜ਼ਰਵਰ ਅੱਜ ਮੀਟਿੰਗ ਜਿਹੜੀ ਹੈ ਮੋਗੇ ਕੀਤੀ ਗਈ ਹੈ, ਜਿਸ ਦੇ ਵਿੱਚ ਹਲਕਾ ਧਰਮਕੋਟ ਦੇ ਹਲਕਾ ਇੰਚਾਰਜ ਸਰਦਾਰ ਬਰਜਿੰਦਰ ਸਿੰਘ ਜੀ ਮੱਖਣ ਬਰਾੜ ਔਰ ਮੋਗੇ ਦੇ ਹਲਕਾ ਇੰਚਾਰਜ ਸਰਦਾਰ ਸੰਜੀਤ ਸਿੰਘ ਜੀ ਸਨੀ ਗਿੱਲ, ਨਿਹਾਲ ਸਿੰਘ ਵਾਲਾ ਦੇ ਹਲਕਾ ਇੰਚਾਰਜ ਸਰਦਾਰ ਬਲਦੇਵ ਸਿੰਘ ਜੀ ਮਾਣੂਕੇ ਸਾਹਿਬ ਔਰ ਬਾਘਾ ਪੁਰਾਣਾ ਦੇ ਹਲਕਾ ਇੰਚਾਰਜ ਸਰਦਾਰ ਤੀਰਥ ਸਿੰਘ ਜੀ ਮਾਹਲਾ ਸਾਹਿਬ ਔਰ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਅਮਰਜੀਤ ਸਿੰਘ ਜੀ ਲੰਡੇਕੇ, ਸਾਰੇ ਜਾਣੇ ਹਾਜ਼ਰ ਸਨ। ਸਾਰਿਆਂ ਨੇ ਬੈਠ ਕੇ ਜੋ ਅਕਾਲੀ ਦਲ ਦੇ ਹੈੱਡ ਆਫਿਸ ਵੱਲੋਂ ਸਾਨੂੰ ਦਿਸ਼ਾ ਨਿਰਦੇਸ਼ ਜਾਰੀ ਹੋਏ ਸਨ ਕਿ 20 ਤਰੀਕ ਤੋਂ ਜਿਹੜੀ ਭਰਤੀ ਹੈ ਉਹ ਸ਼ੁਰੂ ਕਰਨੀ ਹੈ ਅਕਾਲੀ ਦਲ ਦੀ, ਉਸ ਸੰਬੰਧੀ ਬੜੇ ਵਿਸਥਾਰ ਦੇ ਨਾਲ ਆਪਸ ਵਿੱਚ ਵਿਚਾਰ ਵਟਾਂਦਰਾ ਕੀਤਾ ਗਿਆ ਔਰ ਉਸ ਤੋਂ ਬਾਅਦ ਭਰਤੀ ਮੁਹਿੰਮ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ।
ਜੇ ਭਰਤੀ ਦੀ ਗੱਲ ਕਰੀਏ, ਪ੍ਰਕਿਰਿਆ ਕੀ ਹੈ ਜੀ ਇਸ ਦੀ ਨਾਲ ਜੋੜਨ ਦੀ ਯੂਥ ਨੂੰ?
ਇਸ ਦੇ ਵਿੱਚ ਇਸ ਤਰ੍ਹਾਂ ਹੈ ਜੀ ਕਿ ਹਰੇਕ ਹਲਕੇ ਦੇ ਵਿੱਚ ਕੋਈ 20,000 ਦੀ ਜਿਹੜੀ ਭਰਤੀ ਨਵੀਂ ਜਿਹੜੀ ਹੈ ਉਹਦਾ ਟੀਚਾ ਮਿੱਥਿਆ ਗਿਆ। ਵੈਸੇ ਇਸ ਤੋਂ ਵੀ ਜ਼ਿਆਦਾ ਭਰਤੀ ਹੋਣ ਦੀ ਉਮੀਦ ਹੈ, ਕਿਉਂਕਿ ਤੁਸੀਂ ਪਿੱਛੇ ਜਿਹੇ ਮੁਕਤਸਰ ਸਾਹਿਬ ਵਿਖੇ ਹੋਈ ਰੈਲੀ ਦੇ ਕਾਨਫਰੰਸ ਦੇ ਵਿੱਚ ਆਪ ਮੁਹਾਰੇ ਲੋਕਾਂ ਦਾ ਪਹੁੰਚਿਆ ਹੋਇਆ ਇਕੱਠ, ਹਾਲਾਂਕਿ ਉਹ ਸਿਰਫ ਲੋਕ ਸਭਾ ਫਰੀਦਕੋਟ, ਲੋਕ ਸਭਾ ਬਠਿੰਡਾ ਔਰ ਲੋਕ ਸਭਾ ਫਿਰੋਜ਼ਪੁਰ ਦੇ ਵਰਕਰਾਂ ਦਾ ਹੀ ਇਕੱਠ ਸੀ ਤੇ ਪੂਰੇ ਪੰਜਾਬ ਵਿੱਚੋਂ ਉਹ ਨਹੀਂ ਸੀ ਬੁਲਾਇਆ ਗਿਆ, ਨਾ ਮਾਝਾ ਤੇ ਨਾ ਦੁਆਬਾ ਔਰ ਨਾ ਹੀ ਲੁਧਿਆਣੇ ਵਾਲਾ ਏਰੀਆ। ਫਿਰ ਵੀ ਐਡੀ ਤਾਦਾਦ ਦੇ ਵਿੱਚ ਹੋਇਆ ਇਕੱਠ ਔਰ ਬਹੁਤ ਸਾਰੀਆਂ ਬੱਸਾਂ ਜਿਹੜੀਆਂ ਪਹੁੰਚ ਨਹੀਂ ਪਾਈਆਂ। ਇਸ ਤੋਂ ਬਾਅਦ ਹਰਿਆਣਾ ਵਿਖੇ ਹੋਈਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿਹੜੀਆਂ ਪੰਥਕ ਧਿਰਾਂ ਦੇ ਨੂੰ ਨਾਲ ਲੈ ਕੇ ਚੋਣਾਂ ਲੜਿਆ ਸੀ, ਉਹਦੇ ਵਿੱਚੋਂ 18 ਸੀਟਾਂ ਦਾ ਜਿੱਤਣਾ, ਇਸ ਗੱਲ ਦਾ ਸਬੂਤ ਹੈ ਕਿ ਲੋਕ ਜਿਹੜੇ ਨੇ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੀ ਜਿਹੜੀ ਹੈ ਆਉਣ ਵਾਲੇ ਭਵਿੱਖ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੂੰ ਵਾਗਡੋਰ ਫੜਾਉਣ ਵਾਸਤੇ ਤਿਆਰ ਬਰ ਤਿਆਰ ਨੇ।
ਤੇ ਭਰਤੀ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਗੇ। ਅਸੀਂ ਜ਼ਿਲ੍ਹੇ ਦੇ ਵਿੱਚੋਂ ਵੀ 80,000 ਤੋਂ ਲੈ ਕੇ 1 ਲੱਖ ਤੱਕ ਦਾ ਜਿਹੜਾ ਟੀਚਾ ਮਿੱਥਿਆ ਕਿ ਨਵੀਂ ਭਰਤੀ ਜਿਹੜੀ ਹੈ ਉਹ ਕੀਤੀ ਜਾਏਗੀ। ਸਭ ਤੋਂ ਵਿਸ਼ੇਸ਼ ਗੱਲ ਇਹ ਹੋਏਗੀ ਕਿ ਇਸ ਭਰਤੀ ਦੇ ਵਿੱਚ ਜਿਹੜੀ ਹੈ ਇਹ ਬੜੀ ਸਾਫ਼ ਸੁਥਰੀ ਤੇ ਪਾਰਦਰਸ਼ੀ ਭਰਤੀ ਕੀਤੀ ਜਾਏਗੀ। ਇਸ ਦੇ ਵਿੱਚ ਬਿਲਕੁਲ ਕਿਸੇ ਕਿਸਮ ਦੀ ਵੀ ਕੋਈ ਬੋਗਸ, ਕੋਈ ਕਿਸੇ ਕਿਸਮ ਦੀ ਭਰਤੀ ਜਿਹੜੀ ਨਜਾਇਜ਼ ਨਹੀਂ ਹੋਏਗੀ, ਨਿਰੋਲ ਅਕਾਲੀ ਦਲ ਦੀ ਭਰਤੀ ਹੋਏਗੀ। ਇਸ ਗੱਲ ਦਾ ਜਿਹੜਾ ਬੜੀ ਜਿਹੜੀ ਇਸ ਦੀ ਖਾਸੀਅਤ ਰਹੇਗੀ ਇਸ ਭਰਤੀ ਦੀ।
ਮੋਗਾ ਜ਼ਿਲ੍ਹੇ ਦੇ ਚਾਰੋਂ ਵਿਧਾਨ ਸਭਾ ਦੇ ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦਿਆਂ ਦੀ ਮੀਟਿੰਗ ਕੀਤੀ ਗਈ ਹੈਗੀ ਹੈ। ਕੀ ਕੀ ਫੈਸਲੇ ਲਏ ਗਏ ਨੇ ਔਰ ਕੀ ਰਣਨੀਤੀ ਬਣਾਈ ਗਈ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੋਗਾ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਅਮਰਜੀਤ ਸਿੰਘ ਲੰਡੇਕੇ ਅਤੇ ਅਬਜ਼ਰਵਰ ਸਾਹਿਬਾਨ ਸਰਦਾਰ ਤੀਰਥ ਸਿੰਘ ਮਾਹਲਾ, ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਤੇ ਅਬਜ਼ਰਵਰ ਜ਼ਿਲ੍ਹਾ ਮੋਗਾ, ਤੇ ਰਾਜਵਿੰਦਰ ਸਿੰਘ ਧਰਮਕੋਟ, ਅਬਜ਼ਰਵਰ ਜ਼ਿਲ੍ਹਾ ਮੋਗਾ ਦੀ ਪ੍ਰਧਾਨਗੀ ਦੇ ਹੇਠ ਮੀਟਿੰਗ ਜਿਹੜੀ ਆ, ਚਾਰ ਵਿਧਾਨ ਸਭਾ ਹਲਕੇ ਜਿਹੜੇ ਆ ਉਹਨਾਂ ਦੇ ਇੰਚਾਰਜਾਂ ਦੇ ਨਾਲ ਮੀਟਿੰਗ ਜਿਹੜੀ ਆ ਅੱਜ ਹੋਈ, ਜਿਹਦੇ ਵਿੱਚ ਸਰਦਾਰ ਮੱਖਣ ਸਿੰਘ ਬਰਾੜ ਧਰਮਕੋਟ ਤੋਂ ਇੰਚਾਰਜ ਤੇ ਸਰਦਾਰ ਬਲਦੇਵ ਸਿੰਘ ਮਾਣੂਕੇ ਨਿਹਾਲ ਸਿੰਘ ਵਾਲਾ ਹਲਕਾ ਤੋਂ ਇੰਚਾਰਜ ਤੇ ਮੋਗੇ ਤੋਂ ਦਾਸ ਸੰਜੀਤ ਸਿੰਘ ਸੰਨੀ ਗਿੱਲ ਮੈਂ ਇੰਚਾਰਜ ਤੇ ਆਪਣਾ ਬਾਘਾ ਪੁਰਾਣਾ ਤੋਂ ਖੁਦ ਸਰਦਾਰ ਤੀਰਥ ਸਿੰਘ ਮਾਹਲਾ ਸਾਹਿਬ ਇੰਚਾਰਜ ਵਿਧਾਨ ਸਭਾ ਹਲਕਾ ਬਾਘਾ ਪੁਰਾਣਾ। ਸਾਰਿਆਂ ਨੇ ਬਹਿ ਕੇ ਅੱਜ ਆਗਾਜ਼ ਕੀਤਾ, ਅੱਜ ਸ਼ੁਰੂਆਤ ਕੀਤੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਐਕਟਿੰਗ ਪ੍ਰੈਜ਼ੀਡੈਂਟ ਸਾਹਿਬ ਬਲਵਿੰਦਰ ਸਿੰਘ ਭੂੰਦੜ ਦੇ ਹੁਕਮਾਂ ਦੁਆਰਾ, ਆਦੇਸ਼ਾਂ ਦੁਆਰਾ ਜਿਹੜੀ ਅੱਜ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਸ਼ੁਰੂ ਕੀਤੀ ਗਈ ਆ, ਉਹ ਅੱਜ ਜਿਹੜੀ ਆ ਮੋਗਾ ਜ਼ਿਲ੍ਹਾ ਦੇ ਵਿੱਚ ਅਸੀਂ ਅੱਜ 20 ਤਰੀਕ ਆ, 20 ਜਨਵਰੀ ਨੂੰ ਇਹ ਸ਼ੁਰੂਆਤ ਕੀਤੀ ਆ ਤੇ 20 ਫਰਵਰੀ ਤੱਕ ਅਸੀਂ ਸਾਰਿਆਂ ਨੇ ਆਪਦਾ ਤਹੱਈਆ ਕੀਤਾ ਕਿ 20 ਜਨਵਰੀ ਤੱਕ ਅਸੀਂ ਘੱਟੋ ਘੱਟ 20-20 ਹਜ਼ਾਰ ਮੈਂਬਰ ਸਾਰੇ ਹਲਕਿਆਂ ਦੇ ਵਿੱਚ ਅਸੀਂ ਬਣਾਵਾਂਗੇ। ਘੱਟ ਤੋਂ ਘੱਟ 20,000, ਮੈਕਸੀਮਮ ਜਿੰਨੇ ਵੀ ਬਣ ਜਾਣ, ਅਸੀਂ ਮੈਂਬਰ ਜਿਹੜੇ ਆ ਉਹ ਹਰੇਕ ਵਿਧਾਨ ਸਭਾ ਹਲਕੇ ਦੇ ਬਣਾਵਾਂਗੇ।
ਆਮ ਲੋਕਾਂ 'ਚ ਕਿੱਦਾਂ ਦਾ ਰੁਝਾਨ ਹੈ ਜੀ ਮੈਂਬਰ ਬਣਨ ਦੇ?
ਆਮ ਲੋਕਾਂ ਦੇ ਤਾਂ ਬਾਈ ਜੀ, ਲੋਕ ਤਾਂ ਪੱਬਾਂ ਭਾਰ ਹੋਏ ਖੜ੍ਹੇ ਆ ਵੀ ਸ਼੍ਰੋਮਣੀ ਅਕਾਲੀ ਦਲ ਇੱਕ ਵਾਰੀ ਪੈਰਾਂ ਭਾਰ ਹੋਵੇ ਤੇ ਇੱਕ ਵਾਰੀ ਤਕੜਾ ਹੋ ਕੇ ਪੰਜਾਬ ਦੀ ਵਾਗਡੋਰ ਸੰਭਾਲੇ। ਆ ਤੁਸੀਂ ਇਕੱਠ ਦੇਖਿਆ ਮਾਘੀ ਮੇਲੇ ਦਾ ਮੁਕਤਸਰ, ਮੇਰਾ ਖਿਆਲ ਆ ਵੀ ਐਡਾ ਇਕੱਠ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ ਉਦੋਂ ਐਡੇ ਐਡੇ ਇਕੱਠ ਹੁੰਦੇ ਸੀ। ਰਸਤੇ ਦੇ ਵਿੱਚ ਮੇਰਾ ਖਿਆਲ 400-500 ਬੱਸ ਤਾਂ ਰਾਹ ਦੇ ਵਿੱਚ ਰਹਿ ਗਈ ਤੇ ਪੰਡਾਲ ਫਿਰ ਵੀ ਨੱਕੋ ਨੱਕ ਭਰਿਆ ਪਿਆ ਸੀ। ਇੰਨਾ ਬੱਸਾਂ ਦਾ, ਕਾਰਾਂ ਦਾ ਟ੍ਰੈਫਿਕ ਸੀ ਸੜਕ ਦੇ ਉੱਤੇ ਵੀ ਬੱਸਾਂ ਪਹੁੰਚ ਹੀ ਨਹੀਂ ਪਾਈਆਂ ਸਿਰੇ। ਰਾਹ ਦੇ ਵਿੱਚ ਨੇੜੇ ਸੜਕਾਂ ਦੇ ਉੱਤੇ ਜਾਮ ਲੱਗ ਗਏ ਤੇ ਪੰਡਾਲ ਐਂ ਭਰਿਆ ਸੀ ਜਿਵੇਂ ਪਤਾ ਨਹੀਂ ਕਿੱਥੋਂ ਇੰਨੀ ਖਲਕਤ ਆ ਗਈ ਹੁੰਦੀ ਆ। ਤੇ ਪ੍ਰਧਾਨ ਸਾਹਿਬ ਨੇ ਵੀ, ਸਰਦਾਰ ਸੁਖਬੀਰ ਸਿੰਘ ਬਾਦਲ ਸਾਡੇ ਐਕਸ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਹਨਾਂ ਨੇ ਵੀ ਜਿਹੜੀ ਸਪੀਚ ਦਿੱਤੀ ਵੀ ਦਿਲ ਨੂੰ ਟੁੰਬਣ ਵਾਲੀ ਤੇ ਇਮੋਸ਼ਨਲ ਕਰਨ ਵਾਲੀ ਉਹਨਾਂ ਨੇ ਜਿਹੜੀ ਆ ਸਪੀਚ ਦਿੱਤੀ ਤੇ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਕਿ ਕਿਹੜਾ ਵੇਲਾ ਹੋਵੇ ਦੁਬਾਰਾ ਮੈਂਬਰਸ਼ਿਪ ਜਿਹੜੀ ਆ ਉਹ ਹੋਵੇ।
ਭਰਤੀ।
ਜਿਹੜੀ ਇਹ ਮੀਟਿੰਗ ਦੇ ਦੌਰਾਨ ਅਹੁਦੇ ਮਿਲੇ ਹੋਏ ਆ, ਕੀ ਇਹਦੇ ਵਿੱਚ ਕਿੰਨਾ ਕੁ ਤੁਹਾਨੂੰ ਉਤਸ਼ਾਹ ਹੈ, ਕੀ ਧੰਨਵਾਦ ਕਰਨਾ ਚਾਹੁੰਦੇ ਹੋ?
ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਜੀ। ਜਿਹੜੇ ਵੀ ਸਾਡੇ ਅੱਜ ਜਿਹੜੇ ਵਰਕਰ ਸਾਹਿਬਾਨ ਆ, ਸਾਡੇ ਸਰਕਲ ਪ੍ਰਧਾਨ ਆ, ਪਿੰਡਾਂ ਦੇ ਵਿੱਚ ਸਾਡੇ ਪੰਚ ਸਰਪੰਚ ਨੇ, ਪੁਰਾਣੇ ਅਹੁਦੇਦਾਰ ਆ, ਉਹਨਾਂ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਆ ਵੀ ਸਾਰੇ ਤਕੜੇ ਹੋ ਕੇ ਆਪਾਂ ਮੈਂਬਰਸ਼ਿਪ ਭਰੀਏ ਤੇ ਆਪਦੇ ਨਵੇਂ ਅਹੁਦੇਦਾਰਾਂ ਦੀ ਆਪਾਂ ਜਿਹੜੀ ਆ ਚੋਣ ਕਰੀਏ ਤੇ ਦੁਬਾਰਾ ਆਪਾਂ ਪ੍ਰਧਾਨ ਬਣਾਈਏ ਸ਼੍ਰੋਮਣੀ ਅਕਾਲੀ ਦਲ ਦਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਤੇ ਤਕੜੇ ਹੋ ਕੇ ਆਪਾਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਕਾਮਯਾਬ ਕਰੀਏ ਪੰਜਾਬ ਦੀ ਵਾਗਡੋਰ ਸਾਂਭਣ ਵਾਸਤੇ। ਇਹੀ ਅਪੀਲ ਆ ਮੇਰੀ ਸਾਰਿਆਂ ਨੂੰ ਤੇ ਮੈਂ ਧੰਨਵਾਦ ਕਰਦਾ ਸਾਰੀ ਪਾਰਟੀ ਦੀ ਜਿਹੜੀ ਲੀਡਰਸ਼ਿਪ ਆ ਉਹਦਾ, ਜਿਨ੍ਹਾਂ ਨੇ ਇਹ ਸਾਨੂੰ ਜਿਹੜਾ ਕੰਮ ਸੌਂਪਿਆ ਤਾਂ ਜੋ ਅਸੀਂ ਨਵੇਂ ਸਿਰੇ ਤੋਂ ਨਿਉ ਮਜ਼ਬੂਤ ਕਰ ਸਕੀਏ ਸ਼੍ਰੋਮਣੀ ਅਕਾਲੀ ਦਲ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਵਰਕਿੰਗ ਕਮੇਟੀ ਦੇ ਵਿੱਚ ਜਿਹੜਾ ਫੈਸਲਾ ਹੋਇਆ ਕਿ ਅੱਜ ਤੋਂ 20 ਤਰੀਕ ਤੋਂ, 20 ਜਨਵਰੀ ਤੋਂ 20 ਫਰਵਰੀ ਤੱਕ ਜਿਹੜੀ ਭਰਤੀ ਦੀ ਸ਼ੁਰੂਆਤ ਕੀਤੀ ਹੈ। ਅੱਜ ਅਸੀਂ ਸਾਰੇ ਹੀ, ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਅਮਰਜੀਤ ਸਿੰਘ ਜੀ ਲੰਡੇਕੇ ਸਾਹਿਬ, ਸਾਡੇ ਧਰਮਕੋਟ ਦੇ ਹਲਕਾ ਇੰਚਾਰਜ ਤੇ ਕੌਮੀ ਜਨਰਲ ਸੈਕਟਰੀ ਸਰਦਾਰ ਬਰਜਿੰਦਰ ਸਿੰਘ ਜੀ ਬਰਾੜ ਸਾਹਿਬ, ਸਾਡੇ ਮੋਗੇ ਹਲਕੇ ਦੇ ਇੰਚਾਰਜ ਸਰਦਾਰ ਸੰਜੀਤ ਸਿੰਘ ਜੀ ਸਨੀ ਗਿੱਲ ਸਾਹਿਬ, ਮੇਰੇ ਨਾਲ ਆਏ ਲੋਕ ਸਭਾ ਹਲਕੇ ਦੇ ਇੰਚਾਰਜ ਤੇ ਜ਼ਿਲ੍ਹੇ ਮੋਗੇ ਦੇ ਅਬਜ਼ਰਵਰ ਸਰਦਾਰ ਰਾਜਵਿੰਦਰ ਸਿੰਘ ਜੀ ਧਰਮਕੋਟ, ਸਾਡੇ ਹਲਕੇ ਨਿਹਾਲ ਸਿੰਘ ਦੇ ਇੰਚਾਰਜ ਸਰਦਾਰ ਬਲਦੇਵ ਸਿੰਘ ਜੀ ਮਾਣੂਕੇ ਸਾਹਿਬ, ਸਾਰਿਆਂ ਨੇ ਇਕੱਠੇ ਹੋ ਕੇ ਮੀਟਿੰਗ ਕੀਤੀ ਕਿ ਅੱਜ ਜੋ ਪ੍ਰਧਾਨ ਸਾਹਿਬ ਦਾ ਹੁਕਮ ਆ, ਪਾਰਟੀ ਦਾ ਹੁਕਮ ਹੈ ਕਿ ਅੱਜ ਤੋਂ ਭਰਤੀ ਹੈ ਜਿਹੜੀ ਉਹ ਸ਼ੁਰੂ ਕੀਤੀ ਜਾਵੇ। ਅੱਜ ਅਸੀਂ ਇਕੱਠੇ ਹੋ ਕੇ ਭਰਤੀ ਦਾ ਜਿਹੜਾ ਆਗਾਜ਼ ਕੀਤਾ, ਭਰਤੀ ਸ਼ੁਰੂ ਕੀਤੀ। ਅਸੀਂ ਅੱਜ 20 ਜਨਵਰੀ ਤੋਂ ਲੈ ਕੇ 20 ਫਰਵਰੀ ਤੱਕ ਕੰਪਲੀਟ ਆ ਜਿਹੜੀ ਭਰਤੀ ਉਹ ਕਰਕੇ ਪਾਰਟੀ ਦਫ਼ਤਰ ਚੰਡੀਗੜ੍ਹ ਨੂੰ ਭੇਜ ਦਿੱਤੀ ਜਾਵੇਗੀ। ਪੂਰਾ ਸਾਡੇ ਵਰਕਰਾਂ ਦੇ ਵਿੱਚ, ਚਾਰਾਂ ਹਲਕਿਆਂ ਦੇ ਵਿੱਚ ਬਹੁਤ ਉਤਸ਼ਾਹ। ਭਰਤੀ ਨੂੰ ਲੋਕ ਕਈਆਂ ਦਿਨਾਂ ਦੇ ਉਡੀਕ ਰਹੇ ਆ ਕਿ ਸਾਨੂੰ ਕਾਪੀਆਂ ਭੇਜੋ ਤੇ ਅਸੀਂ ਭਰਤੀ ਕਰੀਏ। ਸਾਨੂੰ ਬਹੁਤ ਵੱਡੀ ਆਸ ਹੈ ਕਿ ਅਸੀਂ 80,000 ਤੋਂ ਲੈ ਕੇ ਲੱਖ ਤੱਕ ਮੋਗੇ ਜ਼ਿਲ੍ਹੇ ਦੀ ਜਿਹੜੀ ਭਰਤੀ ਹੈ ਉਹ ਕਰਾਂਗੇ ਤੇ ਸਾਰਿਆਂ ਨੂੰ ਇਹ ਵੀ ਬੇਨਤੀ ਕਰਾਂਗੇ ਕਿ ਸਾਫ਼ ਸੁਥਰੀ ਜਿਹੜੀ ਭਰਤੀ ਉਹ ਕਰਨੀ ਹੈ। ਹਰ ਇੱਕ ਨੂੰ ਕੋਲੇ ਜਾ ਕੇ ਉਹਨਾਂ ਤੋਂ 10 ਰੁਪਏ ਲੈ ਕੇ ਉਹਨਾਂ ਨੂੰ ਮੈਂਬਰਸ਼ਿਪ ਦੇਣੀ ਹੈ।
ਸਾਰੇ ਵਰਕਰਾਂ ਨੂੰ, ਸਾਰੇ ਲੀਡਰ ਸਾਹਿਬਾਨਾਂ ਨੂੰ ਇਹ ਬੇਨਤੀ ਹੈ ਕਿ ਪੂਰੀ ਪਾਰਦਰਸ਼ੀ ਢੰਗ ਦੇ ਨਾਲ ਜਿਹੜੀ ਇਹ ਭਰਤੀ ਕੀਤੀ ਜਾਣੀ ਹੈ। ਤੇ ਅਸੀਂ ਅੱਜ ਸਾਰਿਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ, ਚਾਰਾਂ ਹਲਕਿਆਂ ਨੂੰ, ਕਿ ਬੇਨਤੀ ਹੈ ਕਿ ਤਕੜੇ ਹੋ ਕੇ ਛੇਤੀ ਤੋਂ ਛੇਤੀ, ਜਿਵੇਂ ਅੱਗੇ ਵੀ ਆਪਾਂ ਬੜਾ ਪ੍ਰਾਇਓਰਟੀ ਤੇ ਰਹਿੰਦਾ ਮੋਗਾ ਜ਼ਿਲ੍ਹਾ, ਉਸੇ ਤਰ੍ਹਾਂ ਐਤਕੀ ਭਰਤੀ ਹੈ ਜਿਹੜੀ ਤਕੜੇ ਹੋ ਕੇ ਆਪਾਂ ਹਿੰਮਤ ਦੇ ਨਾਲ ਕਰਨੀ ਹੈ। ਅੱਜ ਆ ਜਿਹੜਾ ਆਗਾਜ਼ ਆ ਜਿਹੜਾ ਭਰਤੀ ਦਾ, ਉਹ ਸ਼ੁਰੂ ਕਰ ਦਿੱਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।